ਇਹ ਅਸੀਂ ਲੈ ਕੇ ਆਏ ਆ chicken bhurji.
ਹੂੰ।
ਤੁਸੀਂ ਐਗ ਭੁਰਜੀ, ਪਨੀਰ ਭੁਰਜੀ ਤਾਂ ਬਹੁਤ ਖਾਧੀ ਆ, ਠੀਕ ਹੈ ਜੀ।
ਬਿਲਕੁਲ।
ਹੁਣ ਅਸੀਂ ਆਹ ਨਵਾਂ ਲੈ ਕੇ ਆਏ ਆ। ਇਹਦੇ ਵਿੱਚ ਲਸਣ ਹੈ, ਅਦਰਕ ਹੈ ਤੇ ਆਪਣਾ ਹਰੀਆਂ ਮਿਰਚਾਂ ਨੇ।
ਹੂੰ। ਅੱਛਾ ਜੀ, ਫਰੈਸ਼ਨੈਸ ਤਾਂ ਦਿਖਾਓ ਕੁਲਚੇ ਦੀ।
ਆਹ ਦੇਖੋ ਭਾਜੀ,
ਓਏ ਹੋਏ, ਕੀ ਬਾਤ ਹੈ! ਯਾਨੀ ਕਿ ਆਟੇ ਵਾਲਾ ਕੁਲਚਾ ਤੇ ਉਹ ਵੀ ਇੰਨਾ ਸੌਫਟ ਹੈ।
ਆਹ ਇੰਨਾ ਸੌਫਟ ਹੈ ਭਾਜੀ। ਪਿਆਜ਼, ਗਾਜਰ ਤੇ ਸ਼ਿਮਲਾ ਮਿਰਚਾਂ ਵਗੈਰਾ ਨੇ, ਸਾਰਾ ਕੁਛ ਆ ਸਬਜ਼ੀਆਂ।
ਹਾਂਜੀ। ਹੂੰ। ਕੀ ਬਾਤ ਹੈ ਜੀ।
chicken ਵੀ ਪਾਵਾਂਗੇ, ਤੁਹਾਡੇ ਸਾਹਮਣੇ ਆ, ਪੀਸਿਸ ਪਾਵਾਂਗੇ, ਉਹਦਾ ਕੀਮਾ ਆਪਣੇ ਸਾਹਮਣੇ ਕਰਾਂਗੇ ਇਸ ਚੀਜ਼ ਦੀ।
ਹਾਂਜੀ। ਕਿਆ chicken bhurji ਜਿਹਦੇ ਕਰਕੇ ਇੰਨੀ ਚਰਚਾ ਜਿਹੜੀ ਆ ਪੂਰੇ ਲੁਧਿਆਣੇ ਵਿੱਚ ਫੈਲੀ ਹੋਈ ਆ ਵੀ।
ਹਾਂਜੀ, ਕੋਈ ਇਹੋ ਜਿਹੀ ਚੀਜ਼ ਲਿਆਉਣਾ ਚਾਹੁੰਦਾ ਸੀਗਾ ਮੈਂ ਵੀ ਮਾਰਕੀਟ ਦੇ ਵਿੱਚ ਕਿ ਜਿਹਦੇ ਵਿੱਚ ਕਰਕੇ ਜਿੰਮ ਵਾਲਿਆਂ ਨੂੰ ਵੀ ਕੋਈ ਫਾਇਦਾ ਹੋ ਸਕੇ।
ਬਿਲਕੁਲ।
ਹਾਫ ਹੋ ਚੁੱਕਾ, ਹੁਣ ਇਸ ਤੋਂ ਬਾਅਦ ਆਪਾਂ ਮਸਾਲੇ ਇਹਦੇ 'ਚ ਪਾਉਣ ਲੱਗੇ ਆ, ਰੈਡੀ ਕਰਨ ਲੱਗੇ ਬਸ ਇਹਨੂੰ।
ਹੂੰ।
ਜਿਹੜੇ ਘਰੇਲੂ ਮਸਾਲੇ ਨੇ ਉਹੀ ਯੂਜ਼ ਕਰੀਦੇ, ਕੋਈ ਫਾਲਤੂ ਕੋਈ ਮਸਾਲਾ ਨਹੀਂ ਹੈ ਭਾਜੀ।
ਅੱਛਾ, ਫਾਲਤੂ ਕੋਈ ਨਹੀਂ, ਕੋਈ ਨਹੀਂ ਰੱਖਿਆ, ਜਿੱਦਾਂ ਲੋਕ ਕਹਿੰਦੇ ਨਾ ਅਸੀਂ ਖੂਫੀਆ ਰੱਖਿਆ।
ਨਹੀਂ ਭਾਜੀ ਨਹੀਂ, ਕੋਈ ਖੂਫੀਆ ਭਾਜੀ ਕੋਈ ਕੁਛ ਨਹੀਂ ਆ, ਸਾਰੇ ਮਾਰਕੀਟ 'ਚੋਂ ਮਿਲ ਜਾਂਦੇ ਆ, ਆਪ ਘਰੇ ਲਿਆ ਕੇ ਪੀਸ ਵਾ ਲਓ, ਸਭ ਕੁਛ ਆ ਭਾਜੀ।
ਹਾਂ।
ਗਰਮ ਮਸਾਲਾ ਹੈਗਾ ਜਿਹੜਾ ਸਾਡਾ ਆਪ ਦਾ ਪੀਸਿਆ ਹੋਇਆ ਵਾ।
ਓਕੇ, ਉਹ ਆਪ ਸਵਾਉਣਾ।
ਹਾਂਜੀ, ਉਹ ਆਪ ਸਵਾਈ ਦਾ ਆਪਣਾ।
ਵੈਸੇ ਇਹਦੇ ਨਾਲ ਹੁਣ ਇਹਦੀ ਰੰਗਤ ਵੀ ਆਊਗੀ ਥੋੜੀ ਜਿਹੀ ਨਾ।
ਹਾਂਜੀ ਭਾਜੀ, ਉਸ ਤੋਂ ਬਾਅਦ ਥੋੜੀ ਜਿਹੀ ਦੇਗੀ ਮਿਰਚ ਪੈ ਜਾਣੀ ਆ, ਇਹਨੇ ਆਪਣਾ ਕਲਰ ਚੜਾ ਲੈਣਾ ਜੀ।
ਓਕੇ।
ਭਾਜੀ ਆ ਲਾਸਟ ਜਿਹੜਾ ਮਸਾਲਾ ਆਪਣਾ ਘਰ ਦਾ ਪੀਸਿਆ ਹੋਇਆ ਮਸਾਲਾ ਭਾਜੀ ਉਹ ਆ, ਆਹ ਤੁਸੀਂ ਦੇਖ ਲਿਓ ਭਾਜੀ, ਆਪਾਂ ਪਾਣਾ ਵੀ ਕਿੰਨਾ ਕੁ ਆ।
ਹੂੰ।
ਆ ਲਓ ਬਸ ਇੰਨਾ ਕੁ ਹੀ ਪਾਣਾ ਭਾਜੀ ਅਸੀਂ ਮਸਾਲਾ, ਕੋਈ ਫਾਲਤੂ ਨਹੀਂ।
ਹੂੰ। ਬਸ ਸਿਰਫ ਸਵਾਦ ਵਾਸਤੇ ਬਸ ਨਾ।
ਹਾਂਜੀ,
ਤਾਂ ਜੇਕਰ ਤੁਸੀਂ ਵੀ ਐਗ ਭੁਰਜੀ ਤੇ ਪਨੀਰ ਭੁਰਜੀ ਖਾ ਕੇ ਬੋਰ ਹੋ ਚੁੱਕੇ ਹੋ ਤਾਂ ਅੱਜ ਤੁਹਾਨੂੰ ਇੱਕ ਐਸੀ ਕਾਰਟ ਦੇ ਉੱਤੇ ਲੈ ਕੇ ਆਇਆ ਜਿੱਥੇ chicken bhurji ਜਿਹੜੀ ਸ਼ੁਰੂ ਕੀਤੀ ਗਈ ਹੈ। ਤੁਹਾਡਾ ਸਮਾਂ ਨਹੀਂ ਜ਼ਿਆਦਾ ਖਰਾਬ ਕਰਨਾ, ਸਿੱਧੇ ਅੰਦਰ ਲੈ ਕੇ ਚੱਲਦੇ ਹਾਂ, ਮੇਕਿੰਗ ਦਿਖਾਉਂਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਸਾਰੀ ਬਣਦੀ ਹੈ। ਭਾਜੀ ਨਾਲ ਗੱਲਬਾਤ ਕਰਾਂਗੇ। ਤਾਂ ਬਾਈ ਜੀ ਇੱਥੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਜੀ।
ਬਾਈ ਜੀ ਬੜੀਆਂ ਮਹਿਕਾਂ ਖਿਲਾਰੀਆਂ ਹੋਈਆਂ, ਕੀ ਚੱਕਰ ਹੈ ਜੀ ਇਹ?
ਭਾਜੀ ਬਸ ਇੱਕ ਤੁਹਾਡਾ ਹਾਈ ਅਸੀਂ ਨਵਾਂ ਲੈ ਕੇ ਆਏ ਆ ਕੰਸੈਪਟ ਜਿਹੜਾ ਹੈਗਾ ਇਹ ਇਹ ਅਸੀਂ ਲੈ ਕੇ ਆਏ ਆ chicken bhurji.
ਹੂੰ।
ਤੁਸੀਂ ਐਗ ਭੁਰਜੀ, ਪਨੀਰ ਭੁਰਜੀ ਤਾਂ ਬਹੁਤ ਖਾਧੀ ਆ, ਠੀਕ ਹੈ ਜੀ।
ਬਿਲਕੁਲ।
ਹੁਣ ਅਸੀਂ ਆਹ ਨਵਾਂ ਲੈ ਕੇ ਆਏ ਆ chicken bhurji.
ਬਾਈ ਇਹਦਾ ਆਈਡੀਆ ਕਿੱਥੋਂ ਆਇਆ ਵੀ chicken bhurji ਕੱਢੀ ਹੈ? ਕਿਉਂਕਿ ਲੋਕ ਤਾਂ ਐਗ ਤੇ ਪਨੀਰ ਵਾਲੀ ਤੁਰੇ ਹੋਏ ਸੀ, ਬਸ ਇੱਧਰ ਕੋਈ ਸੋਚਿਆ ਹੀ ਨਹੀਂ ਕਿਸੇ ਨੇ।
ਭਾਜੀ ਬਸ ਇੱਕ ਇਹ ਬੈਠੇ ਬੈਠੇ ਆਪਾਂ ਇੱਕ ਆਪਣਾ ਤਿਆਰੀ ਕੀਤੀ ਹੈ, ਇਹਨੂੰ ਤਿਆਰ ਦੇਖਿਆ ਕਿ ਆਪਾਂ ਪਹਿਲਾਂ ਆਪ ਆਪਣੇ ਤੇ ਖਾ ਕੇ ਟਰਾਈ ਕਰਕੇ ਦੇਖੀ ਸੀਗੀ।
ਹੂੰ। ਓਕੇ।
ਉਸ ਤੋਂ ਬਾਅਦ ਅਸੀਂ ਦੇਖਿਆ ਕਿ ਚਲੋ ਹੁਣ ਆਪਾਂ ਤਾਂ ਟੇਸਟ ਤਾਂ ਹੈ ਹੀ ਆਪਣੇ 'ਚ, ਤੇ ਕਸਟਮਰ ਨੂੰ ਖਵਾਇਆ, ਸਾਰਾ ਕੁਝ ਸਭ ਕੁਝ ਓਕੇ ਜਾ ਰਿਹਾ ਜੀ।
ਹੂੰ ਹੂੰ। ਕਿਆ ਬਾਤ ਹੈ। ਤੇ ਮੈਨੂੰ ਦੱਸੋ ਵੀ ਕਿਸ ਤਰੀਕੇ ਨਾਲ ਬਣਦੇ ਆ ਨਾ ਮੇਕਿੰਗ, ਮੈਨੂੰ ਲੱਗਦਾ ਉਹੀ ਚੀਜ਼ ਬਣਾ ਰਹੇ ਹੋ ਇਹ।
ਹਾਂਜੀ, ਉਹੀ ਰੈਡੀ ਕਰ ਰਿਹਾ ਭਾਜੀ ਮੈਂ।
ਕਿਆ ਬਾਤ ਹੈ। ਇਹ ਮੈਨੂੰ ਪਹਿਲਾਂ ਦੱਸ ਦਿਓ ਇਹ 'ਚ ਕੀ ਕੁਛ ਆ ਚੁੱਕਿਆ ਹੋਇਆ।
ਭਾਜੀ ਇਹਦੇ ਵਿੱਚ ਲਸਣ ਹੈ, ਅਦਰਕ ਹੈ ਤੇ ਆਪਣਾ ਹਰੀਆਂ ਮਿਰਚਾਂ ਨੇ।
ਹੂੰ। ਅੱਛਾ ਜੀ।
ਹਾਂਜੀ, ਇਹਦਾ ਹਜੇ ਮੈਂ ਇਹਨੂੰ ਫ- ਕਰ ਰਿਹਾ।
ਅੱਛਾ, ਹਜੇ ਇਹਦਾ ਪਹਿਲਾਂ ਤੜਕਾ ਲੱਗੂਗਾ ਨਾ।
ਹਾਂਜੀ, ਤੜਕਾ ਲੱਗੂਗਾ ਜੀ।
ਕਿਆ ਬਾਤ ਹੈ। ਤੇ ਬਾਈ ਇਹਨੂੰ ਕਿੰਨ- ਅਹ ਕਿੰਨਾ ਟਾਈਮ ਹੋ ਗਿਆ ਇਹਨੂੰ ਸ਼ੁਰੂ ਕੀਤਾ ਨੂੰ ਆਪਾਂ ਨੂੰ?
ਭਾਜੀ ਇਹਨੂੰ ਤਾਂ ਤਕਰੀਬਨ ਹੋ ਹੀ ਗਿਆ, ਹਜੇ ਫਿਲਹਾਲ ਮੈਨੂੰ ਦੋ ਤਿੰਨ ਦਿਨ ਹੀ ਹੋਏ ਆ ਜਿਹੜੇ ਟਰਾਈ ਕੀਤੇ ਨੂੰ, ਚਾਲੂ ਕੀਤੇ ਨੂੰ।
ਹੂੰ। ਓਕੇ।
ਤੇ ਉੱਦਾਂ ਜੇ ਰੈਗੂਲਰ ਮੈਂ ਉਹਦੇ ਵਿੱਚ ਨਹੀਂ ਆਇਆ ਹੈਗਾ, ਮੇਰੀ ਕੋਈ ਰੀਲ ਵਗੈਰਾ 'ਚ ਨਹੀਂ ਸੀਗਾ, ਠੀਕ ਹੈ ਜੀ।
ਹੂੰ ਹੂੰ।
ਇਹ ਦੁਬਾਰਾ ਸਾਡਾ ਮੇਰਾ ਵੀਰ ਹੈਗਾ ਇੱਕ ਫੂਡ ਬਲੋਗਰ ਹੈ ਜਿਹੜਾ ਕਿ ਆਪਣਾ ਕਿਹਦਾ ਨਾਮ ਆ, ਹਰਮਨ ਫੂਡ ਬਲੋਗਰ ਆ, ਉਸ ਵੀਰ ਨੇ ਸਾਡਾ ਇਹ ਚਾਲੂ ਕਰਵਾਇਆ।
ਹੂੰ। ਹਾਂਜੀ। ਅੱਛਾ ਜੀ।
ਹਾਂਜੀ, ਉਸ
ਤੇ ਮਤਲਬ ਉਹ ਉਸ ਤੋਂ ਬਾਅਦ ਜਿਹੜੀ ਫੇਰ ਦੁਬਾਰਾ ਰੈਸਪੀ ਇੰਟਰੋਡਿਊਸ ਕੀਤੀ ਹੈ ਨਾ ਇਹ।
ਹਾਂਜੀ ਹਾਂਜੀ
ਕਿਆ ਬਾਤ ਹੈ ਜੀ।
ਤੇ ਇਹ 'ਚ ਬਾਈ chicken ਮੈਂ ਸੁਣਿਆ ਵੀ ਜਿਹੜਾ ਨਾਰਮਲ ਪਾਈ ਜਾਂਦੇ ਹੋ ਤੁਸੀਂ।
ਭਾਜੀ। ਇੱਕ ਤਾਂ ਲੋਕੀ ਪਾਉਂਦੇ ਨੇ ਫਰਾਈ ਕਰਕੇ, ਤੁਸੀਂ ਦੇਖਿਆ ਹੋਣਾ ਕਿਤੇ ਵੀ, ਜਾਂ ਫਰਾਈ ਮਿਲਦਾ, ਜਾਂ ਉਸ ਤੋਂ ਬਾਅਦ ਅਸੀਂ ਜਿਹੜਾ ਲੈ ਕੇ ਆਏ ਆ ਨਵਾਂ ਕੰਸੈਪਟ ਲੈ ਕੇ ਆਏ ਆ, ਉਹਦੇ ਵਿੱਚ ਇਹਦੇ ਵਿੱਚ ਸਟੀਮ ਦੇ ਵਿੱਚ ਸਟੀਮ ਕਰਕੇ ਪਾਈਦਾ ਸਾਰਾ ਟੋਟਲੀ।
ਹੂੰ ਬਿਲਕੁਲ, ਸਟੀਮ chicken ਮਤਲਬ ਹੈ ਪਹਿਲਾਂ chicken ਤਾਂ ਹੁੰਦਾ ਹੀ ਹੈਲਦੀ ਆ, ਉਸ ਤੋਂ ਬਾਅਦ ਸਟੀਮ ਕਰਕੇ ਦੇ ਰਹੇ, ਪ੍ਰੋਪਰ ਹੈਲਦੀ ਕਰਕੇ ਦੇ ਰਹੇ।
ਹਾਂਜੀ, ਹੈਲਦੀ ਕਰਕੇ ਦੇ ਰਹੇ ਭਾਜੀ। ਨਾਲੇ ਦੂਜੀ ਗੱਲ, ਜਿਹੜੀ ਇਹਦੇ ਨਾਲ ਅਸੀਂ ਚੀਜ਼ ਦੇ ਰਹੇ ਹਾਂ ਭਾਜੀ, ਕੁਲਚਾ ਦੇ ਰਹੇ ਹਾਂ, ਉਹ ਵੀ ਆਟੇ ਵਾਲਾ,
ਹੂੰ ਉਹਨੂੰ ਕੁਲਚਾ ਦਿਖਾਓ ਯਾਰ ਇੱਕ ਵਾਰੀ ਪਹਿਲਾਂ।
ਉਹ ਵੀ ਆਟੇ ਵਾਲਾ ਭਾਜੀ। ਇਹ ਆਹ ਦੇਖੋ ਭਾਜੀ,
ਕਿਆ ਵਾਹ,
ਉਹ ਵੀ ਆਟੇ ਵਾਲਾ ਭਾਜੀ।
ਫਰੈਸ਼ਨੈਸ ਤਾਂ ਦਿਖਾਓ ਕੁਲਚੇ ਦੀ।
ਆਹ ਦੇਖੋ ਭਾਜੀ,
ਓਏ ਹੋਏ, ਕਿਆ ਬਾਤ ਹੈ। ਯਾਨੀ ਕਿ ਆਟੇ ਵਾਲਾ ਕੁਲਚਾ ਤੇ ਉਹ ਵੀ ਇੰਨਾ ਸੌਫਟ ਆ।
ਆਹ ਇੰਨਾ ਸੌਫਟ ਆ ਭਾਜੀ। ਉਸ ਤੋਂ ਬਾਅਦ ਜਦੋਂ ਅਸੀਂ, ਹਾਂਜੀ ਭਾਜੀ,
ਇਹ ਮਤਲਬ ਆਪ ਤਿਆਰ ਕਰਵਾਉਂਦੇ ਜਿਹੜੇ ਕੁਲਚੇ ਹੁੰਦੇ ਆ। ਕਿਆ ਬਾਤ ਹੈ ਬਾਈ ਜੀ, ਮਤਲਬ ਹੈਲਦੀ, ਪ੍ਰੋਪਰ ਹੈਲਦੀ ਖਵਾ ਰਹੇ ਹੋ। ਜੇਕਰ ਕੋਈ ਆ ਰਿਹਾ ਹੈ ਨਾ, ਉਹਨੂੰ ਕੋਈ ਵੀ ਚੀਜ਼ ਦੀ ਮੀਨਸ ਉਲਾਂਭਾ ਨਹੀਂ ਆਊਗਾ ਵੀ ਵਧੀਆ ਚੀਜ਼ ਖਵਾ ਰਹੇ।
ਪ੍ਰੋਪਰ ਹੈਲਦੀ ਹੈ ਭਾਜੀ। ਹਾਂਜੀ, ਨਹੀਂ ਭਾਜੀ, ਕਸਟਮਰ ਖਾ ਕੇ ਜਾ ਰਹੇ ਆ, ਕਸਟਮਰ ਖਾ ਹੀ ਰਹੇ ਨੇ ਤਕਰੀਬਨ, ਤੁਹਾਡੇ ਸਾਹਮਣੇ ਬਾਹਰ ਖਾ ਹੀ ਰਹੇ ਨੇ ਚੀਜ਼ ਵੱਲੋਂ ਭਾਜੀ।
ਹੂੰ ਹੂੰ ਤੇ ਇਹਦੇ ਅੰਦਰ ਕਿੱਦਾਂ ਫਿਰ ਵੈਜਿਸ ਵਗੈਰਾ ਵੀ ਆਉਂਦੀਆਂ?
ਵੈਜਿਸ ਵਗੈਰਾ ਹਾਂਜੀ, ਹੁਣ ਦੁਬਾਰਾ ਤੁਹਾਡੇ ਸਾਹਮਣੇ ਮੇਕਿੰਗ ਤਿਆਰ ਕਰ ਰਿਹਾ ਮੈਂ ਇਹਦੀ।
ਠੀਕ ਹੈ ਜੀ, ਠੀਕ ਹੈ। ਤਾਂ ਮੇਕਿੰਗ ਜਿਹੜੀ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਕਿ ਨਵਾਂ ਕਨਸੈਪਟ ਭਾਈ ਨੇ ਸ਼ੁਰੂ ਕੀਤਾ ਤੇ ਉਸ ਦੀ ਮੇਕਿੰਗ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ।
ਆਹ ਦੇਖੋ ਭਾਜੀ, ਇਹਦੇ ਵਿੱਚ ਪਿਆਜ਼, ਗਾਜਰ ਤੇ ਸ਼ਿਮਲਾ ਮਿਰਚਾਂ ਵਗੈਰਾ ਨੇ, ਸਾਰਾ ਕੁਛ ਆ ਸਬਜ਼ੀਆਂ।
ਹਾਂਜੀ। ਹੂੰ ਕਿਆ ਬਾਤ ਹੈ ਜੀ। ਮਤਲਬ ਨਿਊਟ੍ਰੀਸ਼ਨ ਪ੍ਰੋਪਰ ਕਰਕੇ ਦੋਗੇ ਜੇਕਰ ਕੋਈ ਖਾਣ ਆਊਗਾ ਨਾ।
ਹਾਂਜੀ ਭਾਜੀ,
ਤੇ ਬਾਈ ਜੀ ਇਹ ਤਵਾ ਮੈਂ ਦੇਖ ਰਿਹਾ ਵੀ ਕ- ਲੋਕੀ ਕੜਾਹੀਆਂ 'ਚ ਬਣਾਉਂਦੇ, ਤੁਸੀਂ ਤਵੇ ਤੇ ਬਣਾ ਰਹੇ ਹੋ।
ਤਵੇ ਦੇ ਭਾਜੀ, ਇਹ ਇਹੀ ਚੀਜ਼ ਹੈ ਭਾਜੀ, ਤਵੇ ਦੇ ਸਪੈਸ਼ਲ ਕੀਤਾ ਹੈ ਆਪਾਂ ਕੰਮ।
ਅੱਛਾ ਜੀ।
ਹਾਂਜੀ, ਥੋੜਾ ਜਿਹਾ ਹਟ ਕੇ ਸਾਰਿਆਂ ਨਾਲੋਂ ਇੱਕ ਤਰੀ ਹਟ ਕੇ ਭਾਜੀ
ਹੂੰ ਬਿਲਕੁਲ, ਹਾਂ, ਅਲੱਗ ਕਨਸੈਪਟ। ਨਹੀਂ ਤਾਂ ਲੋਕ ਤਾਂ ਕੜਾਹੀਆਂ 'ਚ ਤੜਕੇ ਲਾ ਰਹੇ ਨੇ ਵਿੱਚ, ਤਾਂ ਬਿਲਕੁਲ ਪਾਓ ਭਾਜੀ ਵਾਂਗੂ ਇਹਨੂੰ ਕੱਟ ਰਹੇ।
ਕੜਾਈਆਂ 'ਚ। ਹਾਂਜੀ ਹਾਂਜੀ ਭਾਜੀ, ਇਹ ਜਦੋਂ ਅਸੀਂ chicken ਵੀ ਪਾਵਾਂਗੇ, ਤੁਹਾਡੇ ਸਾਹਮਣੇ ਆ ਪੀਸਿਸ ਪਾਵਾਂਗੇ, ਉਹਦਾ ਕੀਮਾ ਆਪਣੇ ਸਾਹਮਣੇ ਕਰਾਂਗੇ ਇਸ ਚੀਜ਼ ਤੇ।
ਹਾਂਜੀ। ਕਿਆ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤਾਂ ਜਿਹੜਾ ਪਟਾਰਾ ਖੁੱਲ ਚੁੱਕਾ, ਜਿਹੜਾ ਇਹਦਾ ਮੇਨ ਇੰਗਰੀਡੀਐਂਟ ਹੈ ਨਾ ਇਸ ਡਿਸ਼ ਦਾ।
ਹਾਂਜੀ, ਆਹ ਆ ਭਾਜੀ ਉਹ ਕੀਮਾ, ਆਹ ਦੇਖੋ ਤੁਹਾਡੇ ਸਾਹਮਣੇ ਆ ਭਾਜੀ, ਇਹ ਪੀਸਿਸ ਨੇ ਸਾਰੇ।
ਓਏ ਹੋਏ। ਹੂੰ
ਠੀਕ ਹੈ ਜੀ, ਹੁਣ ਆਪਾਂ ਇੱਥੇ ਤਵੇ ਤੇ ਰੱਖ ਕੇ ਇਹਨੂੰ ਕੀਮਾ ਕਰਾਂਗੇ ਭਾਜੀ ਪੂਰਾ ਲਾਈਫ ਦੇ ਵਿੱਚ।
ਲਾਈਵ ਲਾਈਵ ਕੀਮਾ ਕਰਦਾ ਨਾ, ਜਿਵੇਂ ਪਹਿਲਾਂ ਲਾਈਵ ਆਈਸਕ੍ਰੀਮ ਸੀਗੀ, ਫਿਰ ਲਾਈਵ ਭੁਰਜੀ ਸ਼ੁਰੂ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਹੈ ਜੀ।
Chicken ਜਿਹੜਾ ਕਿ ਆਪਣੀ ਭੁਰਜੀ ਦੇ ਵਿੱਚ ਆ ਚੁੱਕਾ, ਜਿਹੜਾ ਮੇਨ ਇੰਗਰੀਡੀਐਂਟ ਹੈ ਇਸ ਡਿਸ਼ ਦੇ, chicken bhurji, ਜਿਹਦੇ ਕਰਕੇ ਇੰਨੀ ਚਰਚਾ ਜਿਹੜੀ ਆ ਪੂਰੇ ਲੁਧਿਆਣੇ ਵਿੱਚ ਫੈਲੀ ਹੋਈ ਆ ਵੀ ਨਵੀਂ ਸ਼ੈ ਕੱਢੀ ਹੈ।
ਹਾਂਜੀ।
ਸ਼ੈ ਹੀ ਕਵਾਂਗੇ ਇਹਨੂੰ ਬਈ, ਆਪਾਂ ਡਿਸ਼ ਨਹੀਂ ਕਹਿ ਸਕਦੇ, ਕਿਉਂਕਿ ਇਹ ਚੀਜ਼ ਕਿਸੇ ਨੇ ਸੋਚੀ ਨਹੀਂ ਹੋਣੀ ਮੇਰੇ ਖਿਆਲ ਨਾਲ ਜੋ ਤੁਸੀਂ ਮਾਰਕੀਟ ਦੇ ਵਿੱਚ ਲੈ ਆਏ ਹੋ।
ਨਹੀਂ, ਐਕਚੁਅਲੀ ਭਾਜੀ ਅਸੀਂ ਮੈਂ ਖੁਦ ਆਪ ਜਿੰਮ ਜਾਂਦਾ ਆ, ਠੀਕ ਹੈ ਜੀ।
ਹਾਂਜੀ
ਕੋਈ ਇਹੋ ਜਿਹੀ ਚੀਜ਼ ਲਿਆਉਣਾ ਚਾਹੁੰਦਾ ਸੀਗਾ ਮੈਂ ਵੀ ਮਾਰਕੀਟ ਦੇ ਵਿੱਚ ਕਿ ਜਿਹਦੇ ਵਿੱਚ ਕਰਕੇ ਜਿੰਮ ਵਾਲਿਆਂ ਨੂੰ ਵੀ ਕੋਈ ਫਾਇਦਾ ਹੋ ਸਕੇ, ਠੀਕ ਹੈ ਨਾ ਜੀ।
ਬਿਲਕੁਲ। ਹੂੰ
ਆਹ ਤੁਹਾਡੇ ਸਾਹਮਣੇ ਆ ਜੀ, ਹੁਣ ਦੇਖਿਓ ਤੁਸੀਂ, ਇਹ ਸਾਰਾ ਲੋਕੀ ਆਇਲ, ਅਸੀਂ ਸਟਾਰਟਿੰਗ ਦੇ ਵਿੱਚ ਆਇਲ ਪਾਇਆ ਥੋੜਾ ਜਿਹਾ, ਉਹ ਵੀ ਉਹ ਲਸਣ ਅਦਰਕ ਭੁੰਨਣ ਕਰਕੇ, ਜਿਹੜਾ ਕਿ ਉਹਦਾ ਟੇਸਟ ਰਵੇ, ਠੀਕ ਹੈ ਜੀ।
ਬਿਲਕੁਲ, ਭੁੰਨਣ ਵਾਸਤੇ, ਬਿਲਕੁਲ ਜੀ। ਹੂੰ
ਹੁਣ ਜਿਹੜਾ ਅਸੀਂ ਬਾਕੀ ਸਾਰਾ ਇਹਦੇ 'ਚ ਬਾਕੀ ਤੇ ਟੋਟਲੀ ਪਾਣੀ ਵਗੈਰਾ ਦੇ ਨਾਲ ਸਾਰਾ ਕਰਾਂਗੇ ਸੈੱਟ ਇਹਨੂੰ, ਦੇਖਿਓ।
ਸ਼ਾਨਦਾਰ ਸ਼ਾਨਦਾਰ। ਤੇ ਭਾਈ ਕਿੰਨਾ ਕੁ ਟਾਈਮ ਜਿਹੜਾ ਕਿ ਇਹਨੂੰ ਲੱਗ ਜਾਂਦਾ ਬਣਨ ਦੇ ਵਿੱਚ, ਕਿਉਂਕਿ ਕਾਫੀ ਜ਼ਿਆਦਾ ਮਿਹਨਤ ਵਾਲਾ ਕੰਮ ਦੇਖਣ ਨੂੰ ਮਿਲ ਰਿਹਾ, ਕੱਲੇ ਕੱਲੇ ਪੀਸ ਨੂੰ ਚੌਪ ਕਰਨਾ,
ਭਾਜੀ ਭਾਜੀ ਇਹ ਘੱਟੋ ਘੱਟ ਅੱਧਾ ਘੰਟਾ ਸਾਨੂੰ ਲੱਗ ਹੀ ਜਾਂਦਾ ਤਕਰੀਬਨ ਤਿਆਰ ਕਰਦੇ ਕਰਦੇ।
ਇੱਕ ਬੈਚ ਨੂੰ ਤਿਆਰ ਕਰਦਾ।
ਹਾਂਜੀ, ਇੱਕ ਬੈਚ ਨੂੰ ਤਿਆਰ ਕਰਦੇ।
ਤੇ ਇੱਕ ਬੈਚ ਕਿੰਨੇ ਕੁ ਮੀਸ ਸਰਵ ਹੋ ਜਾਂਦੇ ਹਨਾ, ਜਿਹੜਾ ਇੱਕ ਬੈਚ ਦਾ ਬਣਦਾ ਹੈ?
ਇਹ ਭਾਜੀ ਨੀਅਰ ਅਬਾਊਟ ਘੱਟੋ ਘੱਟ ਨਾਲ ਦਾ ਇਹ ਦਸ ਪੰਦਰਾਂ ਪਲੇਟਾਂ ਦਾ ਆਰਡਰ ਹੁੰਦਾ ਜਿਹੜਾ।
ਉਸ ਤੋਂ ਫਿਰ ਅੱਧਾ ਘੰਟਾ ਮਿਹਨਤ ਲੱਗਦੀ ਹੈ।
ਹਾਂਜੀ
ਕਿਆ ਬਾਤ ਹੈ, ਮਤਲਬ ਛੋਟੇ ਛੋਟੇ ਬੈਚ ਚ ਬਣਾਉਂਦੇ ਹੋ ਨਾ, ਬਲਕ ਕੁਆਂਟੀਟੀ ਨਹੀਂ ਬਣਾ ਕੇ ਰੱਖਦੇ ਕਿ ਫਰੈਸ਼ ਫਰੈਸ਼ ਬਿਲਕੁਲ ਚੱਲਦਾ।
ਹਾਂਜੀ। ਨਹੀਂ ਭਾਜੀ, ਬਲਕ ਜੀ ਨਹੀਂ। ਹਾਂਜੀ
ਤਾਂ ਬਾਈ ਜੀ ਹਲੇ ਕਿੰਨਾ ਕੁ ਜਿਹੜਾ ਪ੍ਰੋਸੈਸ ਆਪਣਾ ਡਨ ਹੋ ਚੁੱਕਿਆ ਹੈ?
ਭਾਜੀ, ਇਹ ਹਾਫ ਹੋ ਚੁੱਕਾ, ਹੁਣ ਇਸ ਤੋਂ ਬਾਅਦ ਆਪਾਂ ਮਸਾਲੇ ਇਹਦੇ ਚ ਪਾਉਣ ਲੱਗੇ ਆ, ਰੈਡੀ ਕਰਨ ਲੱਗੇ ਬਸ ਇਹਨੂੰ।
ਹੂੰ ਤੇ ਮਸਾਲੇ ਕਿਹੜੇ ਕਿਹੜੇ ਜਾਂਦੇ ਇਹਦੇ ਵਿੱਚ, ਦੱਸੋਗੇ ਕੁਛ ਵੀ? ਜਦੋਂ
ਹਾਂਜੀ ਹਾਂਜੀ ਭਾਜੀ, ਦੋ ਮਿੰਟ ਦਿਓ, ਉਹ ਵੀ ਤੁਹਾਨੂੰ ਦੱਸ ਰਿਹਾ ਸਾਰਾ।
ਮਿਹਨਤ ਕਾਫੀ ਆ ਨਾ ਵੀ, ਕੱਲਾ ਕੱਲਾ ਹੁਣ ਦੇਖਦਾ ਸਣਾ ਲੱਛੇ ਜਿਹੜੇ ਲੱਛੇ ਜਿਹੜੇ ਨਿਕਲ ਚੁੱਕੇ ਨੇ ਬਿਲਕੁਲ chicken ਦੇ, ਵੀ ਇੰਨੀ ਕੁ ਮਿਹਨਤ, ਕੱਲਾ ਕੱਲਾ ਪੀਸ ਜਿਹੜਾ ਚੌਪ ਕਰ ਬਈ, ਇਹ ਚ ਫਿਰ ਬਚਦਾ ਤਾਂ ਨਹੀਂ ਹੋਣਾ ਕੋਈ ਪੀਸ ਜਿਹੜਾ?
ਤੁਹਾਡੇ ਸਾਹਮਣੇ ਦੇਖ ਲਓ ਭਾਜੀ। ਹਾਂਜੀ। ਨਹੀਂ ਭਾਜੀ, ਬਿਲਕੁਲ ਵੀ ਨਹੀਂ, ਸਾਰੇ ਲੱਛੇਦਾਰ ਹੋ ਜਾਂਦਾ ਜੀ, ਸਾਰੇ ਦਾ ਸਾਰੇ ਪੀਸ ਆ ਤੁਹਾਡੇ ਸਾਹਮਣੇ ਆ, ਦੇਖ ਲਓ, ਇੱਕ ਵੀ ਪੀਸ ਨਹੀਂ ਆਪਾਂ ਰਹਿਣ ਦੇਣਾ ਇੱਥੇ।
ਸਾਰੇ ਸਾਰੇ ਲੱਛੇਦਾਰ ਹੋ ਜਾਂਦਾ ਹੋਣਾ। ਫਿਰ ਉਸ ਤੋਂ ਬਾਅਦ ਦੇਖ ਰਹੇ ਹਾਂ ਵੈਜ ਦੀ ਰੰਗਤ ਕਿੱਡੀ ਸ਼ਾਨਦਾਰ ਆਈ ਹੈ, ਗਾਜਰ ਦੀ, ਸ਼ਿਮਲਾ ਮਿਰਚ ਅਲੱਗ ਅਲੱਗ ਨਜ਼ਰ ਆ ਰਹੀਆਂ ਨੇ ਬਿਲਕੁਲ ਇਹ।
ਹਾਂਜੀ
ਬਾਈ ਜੀ ਹੁਣ ਮਸਾਲੇ ਐਡ ਕਰਨ ਲੱਗਿਆ ਹੋਣਾ ਇਹਦੇ ਵਿੱਚ, ਤੇ ਕਿਹੜੇ ਕਿਹੜੇ ਮਸਾਲੇ ਇਹਦੇ ਵਿੱਚ ਹੁੰਦੇ ਬਾਈ ਜੀ?
ਹਾਂਜੀ ਵੀਰ ਜੀ। ਭਾਜੀ ਇਹਦੇ ਵਿੱਚ ਜਿਹੜੇ ਘਰੇਲੂ ਮਸਾਲੇ ਨੇ ਉਹੀ ਯੂਜ਼ ਕਰੀਦੇ, ਕੋਈ ਫਾਲਤੂ ਕੋਈ ਮਸਾਲਾ ਨਹੀਂ ਹੈ ਭਾਜੀ, ਕੋਈ ਵੀ ਨਹੀਂ।
ਅੱਛਾ, ਫਾਲਤੂ ਕੋਈ ਨਹੀਂ। ਅੱਛਾ, ਕਿਆ ਬਾਤ ਹੈ, ਮਤਲਬ ਤੁਸੀਂ ਪੂਰਾ ਮਤਲਬ ਜਿੰਮਾ ਚੱਕਿਆ ਹਨਾ ਵੀ ਵਧੀਆ ਹੀ ਖਵਾਉਣਾ ਕਿਸੇ ਨੂੰ, ਤੇਜ਼ ਮਸਾਲੇ ਖਵਾ ਕੇ ਕਿਸੇ ਨੂੰ ਖਰਾਬ ਕਰਨਾ ਹੀ ਨਹੀਂ।
ਹਾਂਜੀ ਭਾਜੀ। ਨਹੀਂ, ਖਰਾਬ ਨਹੀਂ ਕਰਨਾ ਭਾਜੀ।
ਖੂਫੀਆ ਮਸਾਲਾ ਯਾਨੀ ਕਿ ਕੋਈ ਨਹੀਂ ਰੱਖਿਆ, ਜਿੱਦਾਂ ਲੋਕ ਕਹਿੰਦੇ ਨਾ ਅਸੀਂ ਖੂਫੀਆ ਰੱਖਿਆ।
ਨਹੀਂ ਭਾਜੀ ਨਹੀਂ, ਕੋਈ ਖੂਫੀਆ ਭਾਜੀ ਕੋਈ ਕੁਛ ਨਹੀਂ ਆ, ਸਾਰੇ ਮਾਰਕੀਟ ਚੋਂ ਮਿਲ ਜਾਂਦੇ ਆ, ਆਪ ਘਰੇ ਲਿਆ ਕੇ ਪੀਸਵਾ ਲਓ, ਸਭ ਕੁਛ ਆ ਭਾਜੀ।
ਹਾਂ,
ਗਰਮ ਮਸਾਲਾ ਹੈਗਾ ਜਿਹੜਾ ਸਾਡਾ ਆਪ ਦਾ ਪੀਸਿਆ ਹੋਇਆ ਵਾ।
ਓਕੇ, ਉਹ ਆਪ ਪਸਵਾਉਣਾ।
ਹਾਂਜੀ, ਉਹ ਆਪ ਪਸਵਾਈ ਦਾ ਆਪਣਾ, ਜਿਹੜਾ ਇਹਦਾ ਟੇਸਟ ਆ ਮੇਨ ਬਣਨਾ ਜਾਂਦਾ।
ਕਿਆ ਬਾਈ ਜੀ, ਹੁਣ ਇਹ ਕੀ ਚੀਜ਼ ਆਉਣ ਲੱਗੀ ਹੈ?
ਇਹ ਭਾਜੀ ਰੈੱਡ ਚਿੱਲੀ ਹੈ ਜੀ।
ਓਕੇ, ਨਮਸਤੇ। ਇਹਦੇ ਨਾਲ ਹੁਣ ਇਹਦੀ ਰੰਗਤ ਵੀ ਆਊਗੀ ਥੋੜੀ ਜਿਹੀ ਨਾ, ਜਿਹੜਾ ਮੀਨਸ ਇਹ ਹੁਣ ਜੇਕਰ ਇਹਦੇ ਨਾਲ ਰੰਗਤ ਆਊਗੀ ਤਾਂ ਡਾਈਟ ਫੂਡ ਨਹੀਂ ਲੱਗੂਗਾ, ਮੀਨਸ ਬੰਦਾ ਖੁਸ਼ ਹੋ ਜਾਊਗਾ ਖਾ ਕੇ ਇੱਕ ਵਾਰੀ।
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ। ਇਸ ਤੋਂ ਬਾਅਦ ਥੋੜੀ ਜਿਹੀ ਦੇਗੀ ਮਿਰਚ ਪੈ ਜਾਣੀ ਆ, ਇਹਨੇ ਆਪਣਾ ਕਲਰ ਚੜਾ ਲੈਣਾ ਜੀ।
ਓਕੇ, ਬਿਲਕੁਲ ਬਿਲਕੁਲ।
ਆ ਗਈ ਜੀ ਗ੍ਰੀਨ ਚਿੱਲੀ।
ਹੁਣ ਥੋੜਾ ਜਿਹਾ ਸਵਾਦ ਵੀ ਆਇਆ, ਜੇਕਰ ਕਿਸੇ ਨੇ ਥੋੜਾ ਜਿਹਾ ਹਨਾ ਸਵਾਦ ਉਸ ਤਰੀਕੇ ਨਾਲ ਖਾਣਾ, ਹੈਲਦੀ ਰਹਿ ਗਿਆ ਪਰ ਹੈ ਸਵਾਦ।
ਹਾਂਜੀ ਹਾਂਜੀ।
ਕਿਆ ਬਾਤ
ਆ ਭਾਜੀ ਸੋਇਆ ਸੌਸ।
ਬਾਈ ਜੀ, ਹੁਣ ਕੀ ਚੀਜ਼ ਆਉਣ ਲੱਗੀ ਹੈ?
ਭਾਜੀ ਆ ਲਾਸਟ ਜਿਹੜਾ ਮਸਾਲਾ ਆਪਣਾ ਘਰ ਦਾ ਪੀਸਿਆ ਹੋਇਆ ਮਸਾਲਾ ਭਾਜੀ ਉਹ ਆ
ਹੂੰ ਵੀ ਜਿਹਨੇ ਸਾਰੀ ਕਰਾਮਾਤ ਕਰਨੀ ਹੈ ਇਹਦੇ ਉੱਤੇ।
ਸਾਰੀ ਮਾਂ। ਹਾਂਜੀ,
ਕਿਆ ਬਾਤ ਹੈ ਜੀ।
ਆ ਤੁਸੀਂ ਦੇਖ ਲਿਓ ਭਾਜੀ, ਆਪਾਂ ਪਾਣਾ ਵੀ ਕਿੰਨਾ ਕੁ ਆ। ਆ ਲਓ ਬਸ ਇੰਨਾ ਕੁ ਹੀ ਪਾਣਾ ਭਾਜੀ ਅਸੀਂ ਮਸਾਲਾ, ਕੋਈ ਫਾਲਤੂ ਨਹੀਂ।
ਹੂੰ ਬਸ ਸਿਰਫ ਸਵਾਦ ਵਾਸਤੇ ਪਾਣਾ ਨਾ।
ਹਾਂਜੀ,
ਤੇ ਇਹ ਹੁਣ ਆ ਗਈ ਜਾਨ ਆ ਗਈ ਹੈ ਨਾ ਜੀ।
ਆ ਆ ਗਿਆ ਜੀ ਹਰਾ ਧਨੀਆ।
ਸ਼ਾਨਦਾਰ।
ਹੁਣ ਆਪਾਂ ਇਹਨੂੰ ਇੱਕ ਵਾਰੀ ਫਿਰ ਮਿਕਸ ਕਰਨਾ ਭਾਜੀ ਥੋੜਾ ਜਿਹਾ, ਉਸ ਤੋਂ ਬਾਅਦ ਇਹ ਰੈਡੀ ਹੈ।
ਅੱਛਾ, ਹਾਂ, ਇਹ ਲਾਸਟ ਮਿਕਸ ਹੈ ਹੁਣ।
ਹਾਂਜੀ, ਰੈਡੀ ਹੈ ਜੀ। ਇਸ ਤੋਂ ਬਾਅਦ ਲੋ ਭਾਜੀ ਇਹ ਹੋ ਗਿਆ ਡਨ,
ਡਨ, ਬਿਲਕੁਲ ਡਨ ਹੋ ਗਿਆ ਜੀ।
ਬਿਲਕੁਲ ਡਨ ਹੋ ਗਿਆ ਜੀ, ਰੈਡੀ ਹੈ।
ਸ਼ਾਨਦਾਰ।
ਆਹ ਦੇਖ ਲਓ ਭਾਜੀ, ਇਹਦੇ ਵਿੱਚ ਕੋਈ ਵੀ ਪੀਸ ਦੇਖ ਲਓ, ਕੋਈ ਵੀ ਵੱਡਾ ਪੀਸ ਨਹੀਂ, ਸਾਰੇ ਚੌਪ ਹੋ ਗਏ ਪੀਸ।
ਹੂੰ ਬਿਲਕੁਲ, ਯਾਨੀ ਕਿ ਸਾਰੇ ਲੱਛੇਦਾਰ ਹੁਣ ਭੁਰਜੀ ਬਣ ਚੁੱਕੀ ਹੈ ਇਹ।
ਹਾਂਜੀ, ਭੁਰਜੀ ਰੈਡੀ ਹੋ ਗਈ ਹੈ ਜੀ।
ਤੇ ਬਈ ਇਹ ਸਰਵ ਕਿਹਦੇ ਨਾਲ ਕਰਦੇ ਆਪਾਂ? ਕੁਲਚੇ ਨਾਲ ਹਨਾ?
ਹਾਂਜੀ ਭਾਜੀ,
ਤੇ ਕੁਲਚਾ ਫਿਰ ਇਸੇ ਤਵੇ ਤੇ ਸੇਕਦੇ ਆ।
ਹਾਂਜੀ।
ਡਨ।
ਲੋ ਭਾਜੀ,
ਨਹੀਂ ਥੱਲੇ।
ਹਾਂ ਨਹੀਂ
ਤਾਂ ਇਹ ਹੁਣ ਆਪਣੇ ਕੁਲਚੇ ਆ ਗਏ ਨਾ, ਜਿਹੜਾ ਜਿਹਦੇ ਨਾਲ ਸਰਵ ਕੀਤੇ ਜਾਣਗੇ।
ਹਾਂਜੀ ਭਾਜੀ। ਹਾਂਜੀ।
ਤੇ ਮਤਲਬ ਪ੍ਰੋਪਰ ਬਟਰ ਦੇ ਵਿੱਚ ਕਰਕੇ
ਹਾਂਜੀ।
ਤਸੱਲੀ ਬਖਸ਼ ਕੰਮ ਕਰ ਰਿਹਾ। ਭਾਜੀ, ਮੈਨੂੰ ਇਹ ਦੱਸੋ ਯਾਰ, ਜੇਕਰ ਕਿਸੇ ਨੇ ਇਹਨੂੰ ਖਾਣ ਵਾਸਤੇ ਆਉਣਾ ਹੋਵੇ, ਆਊਗਾ ਕਿੱਥੇ ਉਹ?
ਭਾਜੀ, ਰਿਸ਼ੀ ਨਗਰ ਮਾਰਕੀਟ ਆ, ਟੈਲੀਫੋਨ ਐਕਸਚੇਂਜ ਦੇ ਬਿਲਕੁਲ ਸਾਹਮਣੇ ਦਿੱਲੀ chicken ਆ, ਸ਼ਾਪ ਨੰਬਰ ਤਿਰਾਨਵੇਂ ਹੈ।
ਹੂੰ ਠੀਕ ਹੈ ਜੀ। ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ?
ਟਾਈਮਿੰਗ ਭਾਜੀ ਸਾਢੇ ਤਿੰਨ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ ਆ ਭਾਜੀ।
ਕਿਆ ਬਾਤ ਹੈ, ਠੀਕ ਹੈ ਜੀ। ਤੇ ਇਹਨੂੰ ਫਟਾਫਟ ਬਾਈ ਰੈਡੀ ਕਰੋ, ਆਪਾਂ ਆਪਣੀ ਆਡੀਅੰਸ ਨੂੰ ਪਲੇਟ ਦਿਖਾਈਏ ਵੀ ਕਿਸ ਤਰੀਕੇ ਨਾਲ ਜਿਹੜੀ ਪਲੇਟ ਸੱਜ ਕੇ ਤਿਆਰ ਹੁੰਦੀ ਹੈ। ਐਂਡ ਤੇ ਜਿਹੜਾ ਆਪਣਾ ਕੰਬੋ ਆਪਾਂ ਉਹ ਉਹ ਵੀ ਰਿਵੀਲ ਕਰ ਦਾਂਗੇ ਵੀ ਕੀ ਕੰਬੋ ਆਪਾਂ ਬਾਹਰ।
ਠੀਕ। ਲੋ ਭਾਜੀ ਲੋ, ਆ ਦੇਖੋ, ਆ ਬਟਰ ਲੱਗ ਰਿਹਾ।
ਓਏ ਹੋਏ, ਚੰਗੀ ਤਰ੍ਹਾਂ ਇਹਨੂੰ ਸੇਕਿਆ ਜਾਊਗਾ ਨਾ।
ਹਾਂਜੀ ਭਾਜੀ, ਪੂਰਾ ਲਾਲ ਕਰਕੇ ਇਹਨੂੰ ਫਿਰ ਦਵਾਂਗੇ ਆਪਾਂ।
ਆਟ- ਆਟੇ ਵਾਲਾ ਨਾਨ, ਉੱਤੇ ਲੱਗੀ ਮੇਥੀ ਤੇ ਉੱਤੋਂ ਉਹਨੂੰ ਲਾਲ ਕਰਕੇ ਦੇਣਾ।
ਹਾਂਜੀ। ਹਾਂਜੀ।
ਸ਼ਾਨਦਾਰ। ਤੇ ਭਾਜੀ, ਇਹ ਘੈਂਟ ਪਲੈਟਰ ਖਾਣ ਵਾਸਤੇ ਆਣਾ ਕਿੱਥੇ ਪਊਗਾ ਆਪਾਂ ਨੂੰ?
ਭਾਜੀ, ਰਿਸ਼ੀ ਨਗਰ ਟੈਲੀਫੋਨ ਐਕਸਚੇਂਜ ਦੇ ਬਿਲਕੁਲ ਸਾਹਮਣੇ, ਸ਼ਾਪ ਨੰਬਰ ਤਿਰਾਨਵੇਂ, ਦਿੱਲੀ chicken.
ਤੇ ਟਾਈਮਿੰਗਸ ਕੀ ਰਹਿਣਗੀਆਂ ਆਪਣੀਆਂ ਜੀ?
ਭਾਜੀ, ਸਾਢੇ ਤਿੰਨ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ।
ਤੇ ਜਿਹੜਾ ਬੰਦਾ ਰੇਟ ਪੁੱਛਣ ਤੋਂ ਵਾਂਝਾ ਰਹਿ ਗਿਆ, ਉਹਨੇ ਕੋਲ ਫੇਰ ਦੱਸ ਦਿਓ ਕਿੰਨੇ ਦਾ ਹੈ ਕੰਬੋ।
ਭਾਜੀ, ਇਹ ਪਲੈਟਰ ਪੂਰਾ ਇੱਕ ਸੌ ਚਾਲੀ ਰੁਪਏ ਦਾ, ਵਿੱਚ ਇੰਕਲੂਡ ਕੋਲਡ ਡਰਿੰਕ ਵੀ ਆ, ਦੋ ਕੁਲਚੇ ਨਾਲ ਭੁਰਜੀ।
chicken bhurji
ਹਾਂਜੀ, ਔਰ ਚਟਨੀ ਔਰ ਤੰਦੂਰੀ ਸੌਸ ਨਾਲ।
ਤੰਦੂਰੀ, ਠੀਕ ਹੈ ਜੀ।